ਮੈਂ ਤੁਹਾਡੀ ਚਾਬੀ ਲੈ ਲਈ।
ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ। ਇਹ ਗੁਰਦੁਆਰਾ ਸਾਹਿਬ ਸੰਤ ਹਰਨਾਮ ਸਿੰਘ ਜੀ ਹੋਣਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇੱਥੇ ਹਰ ਸਾਲ ਵਿਸਾਖੀ ਤੇ ਇੱਕ ਹਫ਼ਤੇ ਦਾ ਨਾਮ ਸਿਮਰਨ ਸਮਾਗਮ ਹੁੰਦਾ ਹੈ।
ਮੈਂ ਕੱਲ ਵੀ ਕਿਹਾ ਸੀ, ਜਿੱਥੇ ਗੁਰੂ ਰਾਮਦਾਸ ਸਾਹਿਬ ਦੇ ਜੀਵਨ ਦੀ ਨਿੱਕੀ ਨਿੱਕੀ ਪਿਆਰੀ ਮਾਰ ਨੂੰ ਸੰਗਤ ਸਾਡੇ ਨਾਲ ਕਿਤੇ ਨਾ ਕਿਤੇ ਸਾਂਝ ਪਾ ਲੈਂਦੀ ਹੈ।
ਬਹੁਤ ਸੰਗਤਾਂ ਦਾ ਇਕੱਠ ਹੁੰਦਾ ਹੈ। ਬਹੁਤ ਹੀ ਵੱਡਾ ਗੁਰਦੁਆਰਾ ਸਾਹਿਬ ਹੈ।
ਮੈਂ ਚੰਡੀਗੜ੍ਹ ਸਾਡੀ ਬਾਈ ਸੈਕਟਰ ਗੁਰਦੁਆਰਾ, ਉੱਥੇ ਸੇਵਾ ਕਰਦੇ ਸਾਂ ਤੇ ਕਿਸੇ ਸੰਗਤ ਨੂੰ ਕਿਹਾ ਤੇ ਮੈਂ ਸੰਗਤ ਨੂੰ ਬਚਨ ਮੰਨ ਲਿਆ ਵੀ ਤੁਸੀਂ ਨਾ ਰੁਮਾਲਾ ਸਾਹਿਬ ਦੀ ਸੇਵਾ ਕਰੋ।
ਰਿਹਾਇਸ਼ ਦਾ ਪ੍ਰਬੰਧ ਬਹੁਤ ਵਧੀਆ ਇੱਥੇ। ਸੰਗਤਾਂ ਬੈਠੀਆਂ ਨਾਮ ਜਪ ਰਹੀਆਂ, ਕਥਾ ਵਿਚਾਰਾਂ ਸੁਣ ਰਹੀਆਂ ਹਨ।
ਪੂਰਾ ਸੈੱਟ ਲੱਗਦਾ ਸੀ ਚੰਦੋਏ ਤੇ ਜਿਵੇਂ ਹੁਣ ਇੱਥੇ ਮਹਾਰਾਜ ਸਾਹਿਬ ਦਾ ਕਿੰਨਾ ਸੋਹਣਾ ਸਥਾਨ ਹੈ, ਕਿੰਨਾ ਸੋਹਣਾ ਬਚਨ ਕੀਤਾ ਤੇ ਉਹ ਮਾਈ ਨੇ ਬੇਨਤੀ ਪ੍ਰਵਾਨ ਕੀਤੀ ਸਾਡੀ ਤੇ ਕਹਿੰਦੀ ਨਾ ਜੀ ਮੇਰੀ ਗੁੜੀਆ ਦਾ ਜਨਮ ਦਿਨ ਹੈ ਤੇ ਮੈਂ ਬੜਾ ਹੁਕਮ।
ਬਾਬਾ ਜੀ ਹੁਣਾਂ ਨੇ ਇੱਥੇ ਬਹੁਤ ਸਮਾਂ ਰਹਿ ਕੇ ਨਾਮ ਜਪਿਆ। ਇੱਥੇ ਉਹਨਾਂ ਦਾ ਤਪ ਸਥਾਨ ਵੀ ਬਣਿਆ ਹੋਇਆ ਹੈ। ਆਓ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਮਸਕਾਰ ਕਰੀਏ।
ਭਾਬੀ ਤੇਰਾ ਬੁੱਢੀ ਆ ਗਈ ਉਮਰ ਨੂੰ।
ਸਾਹਮਣੇ ਗੁਰੂ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਇਹ ਕਮਰਾ ਤੇ ਬਾਬਾ ਜੀ ਦੀ ਯਾਦ ਵਿੱਚ ਬਣਾਇਆ ਹੋਇਆ। ਇੱਥੇ ਉਹਨਾਂ ਦੇ ਬਿਸਤਰਾ, ਖੁੰਡੀ, ਕੀਰਤਨ ਦਾ ਸਮਾਨ ਔਰ ਉਹਨਾਂ ਦੇ ਵਰਤਣ ਵਾਲਾ ਸਾਰਾ ਸਮਾਨ ਉਹਨਾਂ ਦੀ ਯਾਦ ਵਿੱਚ ਰੱਖਿਆ ਹੋਇਆ। ਇਹ ਸਾਹਮਣੇ ਤਸਵੀਰ ਆ ਉਹਨਾਂ ਦੀ, ਧੰਨ ਸੰਤ ਬਾਬਾ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ। ਆ ਉਹਨਾਂ ਦਾ ਮੰਜਾ ਹੈ, ਬਿਸਤਰਾ। ਆ ਬਾਬਾ ਜੀ ਦੀ ਖੁੰਡੀ, ਟਾਈਮ ਪੀਸ ਲੈਂਪ।
ਕਿੰਨਾ ਗਰਮ ਜਗ੍ਹਾ।
ਤਪ ਸਥਾਨ ਬਾਬਾ ਹਰਨਾਮ ਸਿੰਘ ਜੀ ਉਹਨਾਂ ਦੇ ਆਓ ਦਰਸ਼ਨ ਕਰੀਏ। ਹੇਠਾਂ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਉਹ ਬੈਠ ਕੇ ਨਾਮ ਜਪਦੇ ਸੀ। ਬੋਲਿਓ ਨਾ। ਇਸ ਗੁਰਦੁਆਰੇ ਦੀ ਜਗ੍ਹਾ 'ਤੇ ਉਸ ਟਾਈਮ ਉੱਚਾ ਥੇਹ ਹੀ ਬਣਿਆ, ਉਸ ਦੇ ਹੇਠਾਂ ਉਹਨਾਂ ਨੇ ਆਪਣਾ ਭੋਰਾ ਬਣਾਇਆ ਹੋਇਆ ਸੀ ਜ਼ਮੀਨ ਵਿੱਚ, ਬੈਠ ਕੇ ਨਾਮ ਜਪਦੇ ਸੀ। ਆਓ ਦਰਸ਼ਨ ਕਰੀਏ। ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਇਆ ਸਮਾਗਮ ਸਮੇਂ।